ਸੰਗਰੂਰ ਤੋਂ ਨੌਂ ਸਾਲ ਪਹਿਲਾਂ ਵਿਦੇਸ਼ੀ ਧਰਤੀ ਅਮਰੀਕਾ ਜਾ ਵਸੇ ਨੌਜਵਾਨ ਹਰਜਿੰਦਰ ਸਿੰਘ ਦੀ ਹੱਤਿਆ ਕਰ ਦਿੱਤੀ ਗਈ। ਪੁੱਤ ਦੀ ਹੱਤਿਆ ਹੋਣ ਦੀ ਸੂਚਨਾ ਮਿਲਦੇ ਹੀ ਹਰਜਿੰਦਰ ਦੇ ਘਰ ਅਤੇ ਪਿੰਡ 'ਚ ਮਾਤਮ ਛਾ ਗਿਆ। ਹਰ ਇੱਕ ਦੀ ਅੱਖ ਨਮ ਹੋ ਗਈ। ਉਸ ਦੀ ਮਾਂ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ। ਪਿੰਡ ਫਤਿਹਗੜ੍ਹ ਭਾਦਸੋਂ ਦਾ ਹਰਜਿੰਦਰ ਸਿੰਘ ਕਈ ਸੁਪਨੇ ਲੈ ਕੇ ਅਮਰੀਕਾ ਗਿਆ ਸੀ। ਉਹ ਮਿਲਵਾਕੀ ਸ਼ਹਿਰ 'ਚ ਇੱਕ ਪੈਟਰੋਲ ਪੰਪ ਤੇ ਕੰਮ ਕਰਦਾ ਸੀ। ਲੁੱਟਣ ਦੀ ਨੀਅਤ ਨਾਲ ਆਏ ਇੱਕ ਵਿਅਕਤੀ ਨੇ ਉਸ ਦੀ ਹੱਤਿਆ ਕਰ ਦਿੱਤੀ। ਜਵਾਨ ਪੁੱਤ ਦੀ ਹੱਤਿਆ ਹੋਣ ਦੀ ਸੂਚਨਾ ਮਿਲਣ ਤੋਂ ਬਾਅਦ ਪਰਿਵਾਰ ਪੂਰੀ ਤਰ੍ਹਾਂ ਗਮ 'ਚ ਡੁੱਬ ਗਿਆ ਹੈ।
ਤੇ ਮੇਰੀ ਮਾਮ ਨਾਲ ਵੀ ਗੱਲ ਹੋਈ ਆ। ਉਹ ਘੰਟੇ ਬਾਅਦ ਜੀ ਸਾਨੂੰ ਫੋਨ ਆਇਆ ਜੀ, ਕੋਈ ਅੰਕਲ ਸੀ ਜੀ, ਉਹ ਆਪਣੇ ਮੁੰਡੇ ਨੂੰ ਛੱਡ ਕੇ ਗਿਆ ਸੀ ਪੰਪ ਤੇ, ਉਹ ਘਰ ਚਲਾ ਗਿਆ ਜੀ। ਜਦੋਂ ਇਹ ਆਪਣੇ ਪੰਪ ਤੋਂ ਨਿਕਲ ਰਿਹਾ ਸੀ, ਆਫ ਹੋਇਆ ਸੀ, ਇਹ ਆਪਣਾ ਜਿੰਮ ਨੂੰ ਜਾ ਰਿਹਾ ਸੀ ਤੇ ਬਾਹਰੋਂ ਇੱਕ ਨਿਗਰੋ ਆਇਆ ਤੇ ਨਿਗਰੋ ਪਹਿਲਾਂ ਵੀ ਇਹਨੂੰ ਤੰਗ ਕਰਦਾ ਸੀ ਤੇ ਇਹਨੇ ਪੁਲਿਸ ਨੂੰ ਕਾਲ ਵੀ ਕਰੀ ਦੋ ਵਾਰ ਰਾਤ ਨੂੰ, ਪੁਲਿਸ ਵੀ ਨਹੀਂ ਆਈ ਹੈਗੀ ਉੱਥੇ ਦੀ। ਹਾਂਜੀ, ਤੇ ਕਾਲ ਕਰੀ ਜੀ, ਪੁਲਿਸ ਨਹੀਂ ਆਈ ਜੀ। ਸਵੇਰੇ ਜੀ ਉਹ ਨਿਗਰੋ ਫੇਰ ਆ ਗਿਆ ਜੀ। ਇਹਨੇ ਜੀ ਉਹਨੂੰ ਦਵਲਿਆ ਜੀ ਤੇ ਨਿਗਰੋ ਨੇ ਇਹਨੂੰ ਰਾੜਾਂ ਨਾਲ ਮਾਰਿਆ ਜੀ।
ਕੀ ਨਿਗਰੋ ਕੀ ਚਾਹੁੰਦਾ ਕੀ ਸੀ ਇਹਦੇ ਤੋਂ?
ਚਾਹੁੰਦਾ ਜੀ ਉਹ ਰੋਬਰੀ ਦੇ ਚੱਕਰ 'ਚ ਤੀ ਜੀ, ਲੁੱਟਣਾ ਚਾਹੁੰਦਾ ਸੀ ਜੀ।
ਕਹਿੰਦਾ ਮੈਂ ਤਿੰਨ ਚਾਰ ਮਹੀਨਿਆਂ ਨੂੰ ਆ ਜਾਊਂਗਾ, ਘਰ ਪਾ ਲਓ। ਮੈਂ ਤੂੰ ਆ ਜਾ ਪੁੱਤ। ਉਹ ਬਸ ਮੈਨੂੰ ਕੋਈ ਗੱਲ ਨਹੀਂ ਹੋਰ ਦੱਸੀ ਉਹਨੇ, ਸੁੱਖ ਸਾਂਦ ਪੁੱਛ ਲਿਆ ਸਭ ਦਾ, ਠੀਕ ਠਾਕ ਆ, ਹੱਸਦਾ ਰਿਹਾ, ਵਧੀਆ ਗੱਲਾਂ ਕਰੀਆਂ ਨੇ।
ਪਰਿਵਾਰ ਨੇ ਸਰਕਾਰ ਤੋਂ ਹਰਜਿੰਦਰ ਦੀ ਲਾਸ਼ ਭਾਰਤ ਲਿਆਉਣ ਦੀ ਗੁਹਾਰ ਲਗਾਈ ਹੈ। ਪੰਜਾਬ ਤੋਂ ਕਈ ਨੌਜਵਾਨ ਆਪਣੇ ਅਤੇ ਪਰਿਵਾਰ ਦੇ ਸੁਨਹਿਰੀ ਭਵਿੱਖ ਲਈ ਵਿਦੇਸ਼ਾਂ 'ਚ ਜਾ ਵਸੇ ਹੋਏ ਨੇ। ਵਿਦੇਸ਼ 'ਚ ਹਰਜਿੰਦਰ ਸਿੰਘ ਦੀ ਹੋਈ ਹੱਤਿਆ ਨੇ ਵਿਦੇਸ਼ 'ਚ ਰਹਿ ਰਹੇ ਭਾਰਤੀਆਂ ਦੀ ਸੁਰੱਖਿਆ ਤੇ ਸਵਾਲੀਆ ਨਿਸ਼ਾਨ ਜ਼ਰੂਰ ਲਗਾ ਕੇ ਰੱਖ ਦਿੱਤਾ ਹੈ। ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।